ਹਾਂਜੀ, ਨਮਸਕਾਰ ਸਰਪੰਚ ਸਾਹਿਬ।
ਨਮਸਕਾਰ ਜੀ।
ਬਾਜਵਾ ਸਾਹਿਬ ਆ ਰਹੇ ਅੱਜ ਪਿੰਡ?
ਹਾਂਜੀ ਹਾਂਜੀ, ਆ ਰਹੇ ਆ ਜੀ।
ਤੇ ਕੀ ਉਹਨਾਂ ਦਾ ਚੋਣ ਮੈਨੀਫੈਸਟੋ ਕੀ ਹੈ, ਕੀ ਕੀ ਦੇ ਰਹੇ ਆ ਉਹ ਮਤਲਬ ਆਉਣ ਵਾਲੀਆਂ ਚੋਣਾਂ 'ਚ?
ਉਹ ਆਉਣ ਵਾਲੀਆਂ ਚੋਣਾਂ 'ਚ ਦੇ ਰਹੇ ਆ ਵੀ ਜਿੱਦਾਂ ਮਤਲਬ ਕਿ ਸਾਲਾਨਾ ਲੱਖ ਰੁਪਇਆ ਦੇ ਰਹੇ ਆ ਜਨਾਨੀਆਂ ਨੂੰ, ਲੇਡੀਜ਼ ਨੂੰ।
ਲੇਡੀਜ਼ ਨੂੰ ਲੱਖ ਰੁਪਏ?
ਹਾਂਜੀ ਹਾਂਜੀ, ਸਾਲ ਦਾ ਮਤਲਬ ਕਿ।
ਬਹੁਤ ਵਧੀਆ ਠੀਕ ਹੈ।
ਹਾਂਜੀ ਹਾਂਜੀ, ਤੇ ਹੋਰ ਵੀ ਚਲੋ ਕਈ ਕੁਛ ਉਹ ਦੇ ਰਹੇ ਆ ਮਤਲਬ ਕਿ।
ਤੇ ਠੀਕ ਹੈ।
ਹਾਂਜੀ ਹਾਂਜੀ, ਕਰਜ਼ਾ ਇੱਕ ਮਾਫ ਕਰ ਰਹੇ ਆ, ਕਹਿੰਦੇ ਵੀ ਮਤਲਬ ਕਿ ਜੋ ਕਿਸਾਨਾਂ ਦਾ ਹੈਗਾ।
ਤੇ ਠੀਕ ਹੈ, ਮਤਲਬ ਜਿਹੜਾ ਕਿਸਾਨਾਂ ਦਾ ਵਿਰੋਧ ਬੀਜੇਪੀ ਦਾ, ਬੀਜੇਪੀ ਕਿਸਾਨਾਂ ਦਾ ਵਿਰੋਧ ਕਰ ਰਹੀ ਹੈ, ਉਹਦਾ ਕਾਂਗਰਸ ਪਾਰਟੀ ਨੂੰ ਕਾਫੀ ਫਾਇਦਾ ਹੋ ਰਿਹਾ ਤੁਹਾਨੂੰ।
ਹਾਂਜੀ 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 ਹਾਂਜੀ।
ਤੇ ਸੁੱਖੀ ਰੰਧਾਵਾ ਤੇ ਚਲੋ ਸਾਡੇ ਐਮਪੀ ਹੈ ਜਿਨ੍ਹਾਂ ਵਾਸਤੇ ਬਾਜਵਾ ਸਾਹਿਬ ਨੇ ਵੋਟ ਮੰਗਣ ਆਉਣਾ, ਤੇ ਬਾਜਵਾ ਸਾਹਿਬ ਦਾ ਤੇ ਪਹਿਲਾਂ ਹੀ ਸਾਡੇ ਹੋਲਡ ਵਾ, ਉਹਨਾਂ ਬਾਰੇ ਕੋਈ ਗੱਲਬਾਤ ਹੈ?
ਹਾਂਜੀ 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 ਹਾਂਜੀ, ਬਾਜਵਾ ਸਾਹਿਬ ਤੁਹਾਨੂੰ ਪਤਾ ਅੱਗੇ ਰਹੇ ਆ, ਸਾਰੀਆਂ ਸੜਕਾਂ ਜੋ ਵੀ ਕੰਮ ਕਿਸੇ ਨੇ ਕਰਵਾਉਣਾ ਬਾਂਹ ਫੜ ਕੇ ਜਿੱਦਾਂ ਮਰਜ਼ੀ ਕਰੋ ਤੇ ਮੌਕੇ ਤੇ ਕਰਦੇ ਕੰਮ, ਕੋਈ ਲਾਰਾ ਨਹੀਂ, ਕੋਈ ਮਤਲਬ ਕਿ ਕੋਈ ਗੱਲ ਨਹੀਂ ਕਰਦੇ ਉਹ ਜੀ, ਜਿਹੜਾ ਮਰਜ਼ੀ ਜਾ ਕੇ ਉਹਨਾਂ ਕੋਲ ਕੰਮ ਕਰਵਾ ਸਕਦਾ ਕਿਸੇ ਵੀ ਪਾਰਟੀ ਦਾ ਹੋਵੇ।
ਠੀਕ ਹੈ।
ਹਾਂਜੀ।
ਤੇ ਸਾਡੇ ਇੱਧਰ ਇਲਾਕੇ ਦੀਆਂ ਸਮੱਸਿਆ ਬਾਰੇ ਕੁਝ ਰੱਖਿਆ ਤੁਸੀਂ ਇਸ ਤਰ੍ਹਾਂ ਦੀ?
ਹਾਂਜੀ ਹਾਂਜੀ, ਜਿੱਦਾਂ ਸਾਡੇ ਇਲਾਕੇ ਦੀ ਮਤਲਬ ਕਿ ਆਹ ਪੁਲੀ ਪੈਣੀ ਇੱਕ, ਤੇ ਸੜਕਾਂ ਦੇ ਉੱਤੇ ਮਤਲਬ ਕਿ ਲੁੱਕ ਪੈਣ ਵਾਲੀ ਹੈ, ਸਾਰੀਆਂ ਟੁੱਟੀਆਂ ਹੋਈਆਂ, ਇਹਨਾਂ ਦਾ ਮੁੱਦਾ ਸਾਡਾ।
ਜੀ ਜੀ,
ਹੋਰ ਵੀ ਹੈਗੇ ਚਲੋ ਪਿੰਡ ਦੇ ਮਸਲੇ ਵੀ ਹੈਗੇ ਆ, ਪਰ ਮੇਨ ਤੇ ਜਿਹੜੇ ਹੈਗੇ ਇੱਕ ਜਾਂਦੀ ਧਨੋਇਆ ਪੱਤਨ ਨੂੰ ਜਿਹੜੀ ਸੜਕ ਜਾਂਦੀ ਉਹ ਥੋੜ੍ਹੀ ਚੌੜੀ ਹੋਣੀ ਚਾਹੀਦੀ ਹੈ।
ਕਾਫੀ ਖਸਤਾ ਹਾਲਤ ਹੈ ਉਹਦੀ, ਮਤਲਬ ਸਰਕਾਰ ਪਿਛਲੀ ਨੇ ਕੋਈ ਕੰਮ ਨਹੀਂ ਕੀਤਾ ਹੈਗਾ ਨਾ।
ਖਸਤਾ ਹਾਲਤ, ਹਾਂਜੀ ਹਾਂਜੀ, ਨਹੀਂ ਕੀਤਾ। ਹਾਂਜੀ ਹਾਂਜੀ
ਤੇ ਇਹ ਹੁਣ ਮਤਲਬ ਤੁਹਾਡੀ ਆਉਂਦੀ ਹੈ ਤੇ ਇਹ ਸਾਡੇ ਪੰਜਾਬ 'ਚ ਜੇ ਐਮਪੀ ਬਣਦੇ ਆ ਉੱਤੇ ਰਾਹੁਲ ਦੀ ਸਰਕਾਰ ਬਣਦੀ ਹੈ, ਤੇ ਰਾਹੁਲ ਗਾਂਧੀ ਬਾਰੇ ਕੋਈ ਵਿਚਾਰ ਆਪਣੇ?
ਹਾਂਜੀ ਹਾਂਜੀ ਹਾਂਜੀ, ਐਮਪੀ ਵਧੀਆ, ਰਾਹੁਲ ਗਾਂਧੀ ਜੀ ਜੇ ਬਣਦੇ ਆ ਉਹ ਤੇ ਸਾਡੇ ਆਉਣ ਵਾਲੇ ਮੁੱਖ ਮੰਤਰੀ ਇਹ ਬਾਜਵਾ ਸਾਹਿਬ ਹੀ ਆ, ਤੁਹਾਨੂੰ ਪਤਾ ਹੀ ਇਹ ਗੱਲ ਦਾ, ਤੇ ਆਪਣੇ ਇਲਾਕੇ ਦਾ ਉਹ ਸੁਧਾਰ ਕਰਨਗੇ।
ਮੰਨ ਲਓ ਆਉਣ ਵਾਲੇ ਮੁੱਖ ਮੰਤਰੀ ਤੁਸੀਂ ਪੰਜਾਬ ਦਾ ਬਾਜਵਾ ਸਾਹਿਬ ਨੂੰ ਮੰਨ ਬੈਠੇ ਹੋ?
ਹਾਂਜੀ, ਮੰਨ ਬੈਠੇ। ਹਾਂਜੀ ਹਾਂਜੀ ਜੀ, ਮੰਨ ਨਹੀਂ ਬੈਠੇ, ਹੈ ਹੀ ਹੈ ਜੀ।
ਹਾਂ, ਤੁਸੀਂ ਤੇ ਹਾਂ, ਠੀਕ ਹੈ, ਠੀਕ ਹੈ। ਤੇ ਫਿਰ ਕਿੰਨੀ ਕੁ ਲੀਡ ਨਾਲ ਤੁਸੀਂ ਮਤਲਬ ਜਿਤਾ ਰਹੇ ਹੋ ਫਿਰ ਜੇ ਇਸ ਤਰ੍ਹਾਂ ਲੱਗ ਰਿਹਾ
ਇਹਨਾਂ ਨੂੰ ਤਰਤਾਲੀ ਪੰਤਾਲੀ ਪਰਸੈਂਟ ਨਾਲ ਜਿੱਤਣਗੇ।
ਆਪਣੇ ਪਿੰਡ 'ਚੋਂ ਜਾਂ ਇਲਾਕੇ 'ਚ?
ਆਪਣੇ ਪਿੰਡ 'ਚ ਤਾਂ ਪੰਜਾਹ ਪਰਸੈਂਟ ਹੈਗੇ, ਪੰਜਾਹ ਤੋਂ ਉੱਤੇ ਜਾਏਗਾ।
ਮਤਲਬ ਕਾਫੀ ਹੋਲਡ ਹੈਗਾ ਬਲਵੰਡੇ 'ਚ ਹੈਂ।
ਹਾਂਜੀ ਹਾਂਜੀ ਹਾਂਜੀ
ਤੇ ਆਪਣੇ ਇਲਾਕੇ 'ਚ ਪੰਜਾਹ ਪਰਸੈਂਟ ਤੋਂ, ਆਪਣੇ ਪਿੰਡ 'ਚ ਪੰਜਾਹ ਪਰਸੈਂਟ ਤੇ ਤਰਤਾਲੀ ਪੰਤਾਲੀ ਜਿੱਤ ਕੇ ਜਾਣਗੇ।
ਹਾਂਜੀ ਹਾਂਜੀ ਜਾਣਗੇ, ਹਾਂਜੀ।
ਠੀਕ। ਤੇ ਵੈਸੇ ਬੀਜੇਪੀ ਦੇ ਉਲਟ ਜਾਂ ਆਮ ਆਦਮੀ ਦੇ ਉਲਟ, ਜਿੱਦਾਂ ਆਮ ਆਦਮੀ ਕਹਿ ਰਹੀ ਹੈ ਕਿ ਇੱਕ ਇੱਕ ਹਜ਼ਾਰ ਰੁਪਏ ਦੇਣਾ, ਇਸ ਤਰ੍ਹਾਂ ਦਾ ਲਾਰਾ ਵੀ ਕੋਈ ਲਾ ਰਹੇ ਹੋ ਤੁਸੀਂ?
ਨਹੀਂ ਨਹੀਂ, ਇਹ ਨਹੀਂ ਜੀ, ਇਹ ਨਹੀਂ ਹੈਗਾ। ਉਹੀ ਤੁਹਾਨੂੰ ਦੱਸੀ ਸਾਲਾਨਾ ਜਿਹੜਾ ਦੇਣਾ ਉਹਨਾਂ ਨੇ ਲੱਖ ਰੁਪਇਆ।
ਅੱਛਾ, ਸਾਲਾਨਾ ਜਿਹੜਾ ਕੋਈ ਬਣਦਾ ਹੱਕ ਆ ਉਹ ਦੇਣਾ, ਲਾਰਾ ਨਹੀਂ ਲਾ ਰਹੇ ਤੁਸੀਂ।
ਆ ਆ ਹਾਂਜੀ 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 ਹਾਂਜੀ
ਬਾਜਵਾ ਸਾਹਿਬ, ਤੇ ਕੋਈ ਪਿੰਡ ਦੀ ਕੋਈ ਖਾਸ ਮੰਗ ਰੱਖ ਰਹੇ ਹੋ ਤੁਸੀਂ?
ਹਾਂਜੀ, ਮੰਗ ਤੇ ਚਲੋ ਹੁਣ ਇਹਨਾਂ ਨੂੰ ਪਹਿਲਾਂ ਤੇ ਵੋਟਾਂ ਪਾ ਕੇ ਜਿਤਾ ਕੇ ਜਾਈਏ, ਮੰਗ ਤੇ ਉਹਨਾਂ ਕੋਲ ਫੜ ਕੇ ਬਾਂਹ ਆਪਾਂ ਕੰਮ ਕਰਵਾ ਹੀ ਲੈਣਾ ਜਿਹੜਾ ਪਿੰਡ ਦਾ ਹੋਇਆ, ਉਹ ਤੇ ਚਲੋ ਆਪਾਂ ਬਣਾ ਕੇ ਰੱਖੇ ਹੀ ਆ ਜਿਹੜੇ ਹੈਗੇ ਆ।
ਠੀਕ।
ਹਾਂਜੀ, ਬਾਕੀ ਉਹਨਾਂ ਨੂੰ ਆਪਾਂ ਉਹਨਾਂ ਕਦੀ ਸਾਨੂੰ ਨਾ ਹੀ ਨਹੀਂ ਕੀਤੀ, ਜਿਹੜਾ ਵੀ ਕੰਮ ਕਿਸੇ ਵੀ ਲੈਵਲ ਦਾ ਕੰਮ ਹੋਏ ਨਾ ਹੀ ਕਦੀ ਨਾ ਨਹੀਂ ਕੀਤੀ, ਉਦੋਂ ਕਰਦੇ ਮੌਕੇ ਤੇ ਕਰਦੇ ਆ ਜੀ।
ਤੁਸੀਂ ਮਤਲਬ ਕਿਸੇ ਵੀ ਕਦੀ ਨਾ ਨਹੀਂ ਕਰਦੇ, ਮਤਲਬ ਤੇ ਆਉਣ ਵਾਲੇ ਮੁੱਖ ਮੰਤਰੀ ਬਾਜਵਾ ਸਾਹਿਬ ਹੀ ਹੈ।
ਹਾਂਜੀ ਹਾਂਜੀ।
ਠੀਕ ਹੈ। ਹਾਂਜੀ ਪ੍ਰਧਾਨ ਸਾਹਿਬ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਅਹ ਹਾਂਜੀ, ਸੁੱਖੀ ਰੰਧਾਵਾ ਸਾਹਿਬ ਬਾਰੇ ਤੁਸੀਂ ਕੋਈ ਸਰ?
ਸੁੱਖੀ ਰੰਧਾਵਾ ਸਾਹਿਬ ਬਹੁਤ ਵਧੀਆ ਬੰਦੇ ਆ ਜੀ।
ਠੀਕ ਹੈ ਜੀ।
ਸੁੱਖੀ ਰੰਧਾਵਾ ਪਹਿਲਾਂ ਜਿੰਨੀ ਵਾਰੀ ਵੀ ਕੈਬਨਿਟ ਮੰਤਰੀ ਬਣਦੇ ਰਹੇ ਆ।
ਠੀਕ ਹੈ।
ਪਿਛਲੀ ਸਰਕਾਰ ਦੇ ਵਿੱਚ ਉਪ ਮੁੱਖ ਮੰਤਰੀ ਬਣੇ ਆ।
ਜੀ।
ਮੁੱਖ ਮੰਤਰੀ ਬਣ ਚੱਲੇ ਸੀ, ਚਲੋ ਕਰਮਾਂ ਦੇ ਵਿੱਚ ਚਲੋ ਉਪ ਮੁੱਖ ਮੰਤਰੀ ਹੈਗਾ ਸੀ।
ਹਾਂਜੀ, ਹਾਂ ਤਾਂ ਮਤਲਬ
ਬਹੁਤ ਵਧੀਆ ਵਾ ਸੁੱਖੀ ਰੰਧਾਵਾ ਸਾਹਿਬ।
ਹੋਲਡ ਹੈਗਾ ਜੀ।
ਹੋਲਡ ਹੈਗਾ ਉਹਨਾਂ ਦਾ, ਸੈਂਟਰ ਦੇ ਵਿੱਚ ਵੀ ਹੋਲਡ ਹੈਗਾ ਵਾ।
ਠੀਕ ਹੈ।
ਤੇ ਆਪਣੇ ਰਾਹੁਲ ਗਾਂਧੀ ਨਾਲ ਵੀ ਬਹੁਤ ਜ਼ਿਆਦਾ ਉਹਨਾਂ ਦਾ ਮੇਲ ਮਿਲਾਪ ਹੈਗਾ ਵਾ।
ਠੀਕ ਹੈ।
ਤੇ ਜੇ ਰਾਹੁਲ ਗਾਂਧੀ ਆਉਂਦੇ ਆ ਸੈਂਟਰ ਦੇ ਵਿੱਚ, ਕੈਬਨਿਟ ਮੰਤਰੀ ਬਣਨਗੇ।
ਤੇ ਸੁੱਖੀ ਰੰਧਾਵਾ?
ਸੈਂਟਰ ਸੁੱਖੀ ਰੰਧਾਵਾ ਜੀ ਕੈਬਨਿਟ ਮੰਤਰੀ ਬਣਨਗੇ, ਸੈਂਟਰ ਪੂਰੇ ਪੰਜਾਬ ਦੇ ਮੰਤਰੀ ਬਣਨਗੇ। ਬਹੁਤ ਵਧੀਆ ਬੰਦੇ ਆ, ਬਹੁਤ ਲੀਡ ਨਾਲ ਜਿੱਤਣਗੇ।
ਠੀਕ ਹੈ, ਠੀਕ ਹੈ। ਤੁਸੀਂ ਮੇਰੇ ਨਾਲ ਕਾਫੀ ਨੇੜੇ ਤੋਂ ਜਾਣਦੇ।
ਜਿਹੜੇ ਆ ਆਉਣ ਵਾਲੇ ਮੁੱਖ ਮੰਤਰੀ ਪੰਜਾਬ ਹੋਣਗੇ।
ਆਪਣੇ ਇਲਾਕੇ ਦੇ ਮੁੱਖ ਮੰਤਰੀ ਹੋਣਗੇ ਫਿਰ।
ਆਪਣੇ ਇਲਾਕੇ ਗੁਰਦਾਸਪੁਰ ਦੇ ਪੂਰਾ ਵਿਕਾਸ ਹੋਏਗਾ।
ਸਾਡੇ- ਸਾਡੇ-
ਜਿੱਦਾਂ ਜਿਹੜਾ ਅਹ, ਧ- ਅਹ, ਧਨੋਏ ਵਾਲਾ ਪੱਤਣ ਆ, ਜਿਹੜਾ ਦਰਿਆ ਨੂੰ ਜਾਣ ਦੀ ਸੜਕ ਹੈ, ਕੋਈ ਸੜਕ
ਮਾੜੀ ਸੜਕ ਖਸਤਾ ਹਾਲਤ।
ਹੈ ਹੀ ਨਹੀਂ, ਕਾਗਜ਼ੀ ਪੱਤਰੀ ਹੈ ਇਹ, ਪਤਾ ਨਹੀਂ ਹੈ ਕਿ ਨਹੀਂ, ਪੁਲ ਹੀ ਬਣਿਆ ਵਾ।
ਨਾ। ਜੀ।
ਬਾਜਵਾ ਸਾਹਿਬ ਤੇ ਆਉਣ ਤੋਂ ਵੇਖਿਓ ਰੋਡ ਕਿਦਾਂ ਦਾ ਬਣਦਾ ਵਾ।
ਠੀਕ।
ਸਿੱਧਾ ਦਸੂਹੇ ਨੂੰ ਬੱਸਾਂ ਲੱਗਣਗੀਆਂ, ਮੁਕੇਰੀਆਂ ਨੂੰ ਲੱਗਣਗੀਆਂ। ਹੁਣ ਪੁਲ ਬਣੇ ਨੂੰ ਕਿੰਨੇ ਚਿਰ ਹੋ ਗਿਆ ਵਾ, ਕੋਈ ਬੱਸ ਲੱਗੀ ਆ?
ਨਹੀਂ, ਅਜੇ ਤੱਕ ਤੇ ਕੋਈ ਨਹੀਂ ਬੱਸ ਲੱਗੀ ਜੀ। ਇਹ ਲਾਉਣ ਇਹ ਲਾਉਣਗੇ ਤਾਂ ਸੇਵਾ ਕਰਨੀ।
ਠੀਕ ਨੀ? ਬਾਕੀ ਜਦੋਂ ਮੁੱਖ ਮੰਤਰੀ ਆਪਣੇ ਪ੍ਰਤਾਪ ਸਿੰਘ ਬਾਜਵਾ ਜੀ ਬਣ ਗਏ ਤੇ ਵੇਖੋ ਸੁਧਾਰ ਗੁਰਦਾਸਪੁਰ ਤੇ ਕਿੰਨਾ ਹੁੰਦਾ।
ਜੀ ਤੇ ਕਿੰਨੀ ਕੁ ਲੀਡ ਨਾਲ ਜਿਤਾ ਰਹੇ ਹੋ ਫਿਰ ਇਹਦਾ ਮਤਲਬ?
ਬਹੁਤ ਲੀਡ ਨਾਲ ਜਿੱਤ- ਜਿਤਾਵਾਂਗੇ। ਆਪਣੇ ਪਹਿਲਾਂ ਜਾਖੜ ਸਾਹਿਬ ਨੂੰ ਖਿਲਾਰਿਆ ਸੀ ਆਪਾਂ ਤੇ ਉਹਨੂੰ ਵੀ ਆਪਾਂ ਜਿਤਾ ਕੇ ਭੇਜਿਆ ਸੀ, ਹਲੇ ਉਹ ਬਾਹਰਲੇ ਜ਼ਿਲ੍ਹੇ ਦਾ ਸੀ।
ਜੀ।
ਤੇ ਸਾਰੇ ਮੰਤਰੀਆਂ ਨੇ, ਸੁੱਖੀ ਰੰਧਾਵਾ ਜੀ ਨੇ, ਪਾਹੜਾ ਸਾਹਿਬ ਨੇ, ਤੇ ਫਤਿਹ ਜੰਗ ਬਾਜਵਾ ਸਾਹਿਬ ਹਾਂ ਨੇ ਉਦੋਂ ਬੜੀ ਮਦਦ ਕੀਤੀ ਸੀ ਉਹਦੀ।
ਠੀਕ ਹੈ। ਜੀ ਜੀ ਜੀ।
ਹਾਂਜੀ, ਤੇ ਲ- ਜਿਤਾਇਆ ਸੀ ਲੀਡ ਨਾਲ ਉਹਨੂੰ।
ਜੀ ਜੀ।
ਹਾਂਜੀ, ਤੇ ਹੁਣ ਤੇ ਉਹਨਾਂ ਦਾ ਹੈ ਹੀ ਘਰ ਦਾ ਹੀ ਬੰਦਾ ਵਾ। ਪਾਹੜਾ ਸਾਹਿਬ ਉਹਨਾਂ ਦੇ ਨਾਲ ਆ, ਅਰੁਣਾ ਚੌਧਰੀ ਉਹਦੇ ਨਾਲ ਆ, ਪ੍ਰਤਾਪ ਬਾਜਵਾ ਜੀ ਉਹਨਾਂ ਦੇ ਨਾਲ ਆ, ਪਠਾਨਕੋਟ ਏਰੀਆ ਇਹਨਾਂ ਦੇ ਨਾਲ ਆ, ਤੇ ਜਿੱਤਣ ਵਾਲੀ ਦੀ ਕੋਈ ਕਸਰ ਨਹੀਂ ਪੈਣੀ, ਇੱਕ ਨੰਬਰ ਤੇ ਜਿੱਤਣਗੇ।
ਜਿੱਤੇ ਪਏ ਆ ਤੁਹਾਡੇ ਹਿਸਾਬ ਨਾਲ ਤੇ ਜਿੱਤੇ ਪਏ ਆ ਜੀ।
ਜਿਤਾਵਾਂਗੇ, ਜਿੱਤੇ ਪਏ ਕੀ ਹੈ, ਜਿਤਾ ਕੇ ਭੇਜਾਂਗੇ।
ਠੀਕ। ਹਾਂਜੀ, ਆਪਣੀ ਵੋਟ ਕਿੱਧਰ ਪੈ ਰਹੀ ਹੈ ਭਾਜੀ?
ਬਾਜਵਾ ਸਾਹਿਬ।
ਪੱਕੀ ਹੈ ਜੀ? ਪੱਕੀ ਆ। ਭਾਜੀ, ਆਪਣੀ ਵੋਟ ਕਿੱਧਰ?
ਜਿੰਦਾਬਾਦ।
ਹਾਂਜੀ ਭਾਜੀ, ਤੁਹਾਡੀ ਵੋਟ ਕਿੱਧਰ ਜਾਏਗੀ? ਵੋਟ ਬਣੀ ਹੈ ਭਾਈ?
ਸਾਹਿਬ ਨੂੰ।
ਬਣੀ ਹੈ?
ਬਣੀ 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 ਹੈ।
ਬਾਜਵਾ ਸਾਹਿਬ ਦੇ ਕੋਈ ਖਾਸ ਕੰਮ?
ਕੰਮ ਬਹੁਤ ਵਧੀਆ ਜੀ।
ਠੀਕ ਹੈ ਬੰਦਾ?
ਕਰਨਗੇ।
ਵਧੀਆ।
ਕਰਨਗੇ ਕਰਨਗੇ।
ਹਾਂਜੀ ਭਾਜੀ, ਆ ਤੁਸੀਂ ਕਿੱਧਰ ਵੋਟ ਪਾ ਰਹੇ ਹੋ?
ਮੈਂ ਮੈਂ ਪਾਉਣੀ ਕਿਸੇ ਨੂੰ ਨਹੀਂ।
ਨਹੀਂ ਭਾਈ, ਕੀ ਗੱਲ ਭਾਈ, ਉਹ ਕਾਰਨ? ਠੀਕ ਹੈ।